ਜਾ ਰਹੇ ਨੇ ਸਾਥੀਓ। ਲੁਧਿਆਣੇ ਜਿਲ੍ਹੇ ਦੇ 32 ਪਿੰਡਾਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ ਇਸ ਟਾਈਮ। ਕੱਲੀ ਲੁਧਿਆਣੇ ਜਿਲ੍ਹੇ ਤੇ ਗੱਲ ਨਹੀਂ ਰੁਕਦੀ ਫਿਰ ਇੱਥੇ ਗੱਲ। ਇਹਦੇ ਨਾਲ 29 ਸ਼ਹਿਰਾਂ ਦੇ ਵਿੱਚ ਹੋਰ ਐਲਾਨ ਕਰਤਾ ਨਾਲ ਹੀ, ਜਿਹਦੇ ਵਿੱਚੋਂ ਸਾਡਾ ਸੰਗਰੂਰ ਜ਼ਿਲ੍ਹੇ ਦਾ ਸੋਹੀਆਂ ਪਿੰਡ ਜਿਹੜਾ ਬੋਲਿਆ ਪ੍ਰਧਾਨ ਜੀ ਨੇ, ਉਹਦੇ ਵੀ 568 ਕਿੱਲੇ ਜ਼ਮੀਨ ਦੇ ਸੋਹੀਆਂ ਪਿੰਡ ਦੇ ਉਹ ਅਕਵਾਇਰ ਹੋਣੇ ਨੇ ਉਸ ਜ਼ਮੀਨ ਦੇ ਵਿੱਚ, ਉਹਨਾਂ ਦਾ ਵੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਪਟਿਆਲੇ ਦੇ ਵਿੱਚ 1150 ਕਿੱਲਾ ਜ਼ਮੀਨ ਦਾ, ਬਠਿੰਡੇ ਦੇ ਵਿੱਚ 850 ਕਿੱਲਾ ਜ਼ਮੀਨ ਦਾ, ਮਾਨਸਾ ਦੇ ਵਿੱਚ 350 ਕਿੱਲਾ ਜ਼ਮੀਨ ਦਾ, ਬਰਨਾਲੇ ਦੇ ਵਿੱਚ 450 ਕਿੱਲਾ ਜ਼ਮੀਨ ਦਾ ਤੇ ਅੰਮ੍ਰਿਤਸਰ ਦੇ ਵਿੱਚ 4500 ਕਿੱਲਾ ਜ਼ਮੀਨ ਦਾ, ਤਰਨਤਾਰਨ ਦੇ ਵਿੱਚ ਲਗਭਗ 1000 ਕਿੱਲਾ ਜ਼ਮੀਨ ਦਾ। ਇਸ ਤਰੀਕੇ ਨਾਲ ਇਹ ਜ਼ਮੀਨਾਂ ਹੜੱਪਣ ਜਾ ਰਹੇ ਨੇ ਸਾਥੀਓ। ਫਿਰ ਜੇ ਅੱਜ ਇਹ ਸ਼ਹਿਰਾਂ ਦੇ ਵਿੱਚ ਵਾਰੀ ਆ ਗਈ, ਇਹ ਲਵੇ ਪਿੰਡਾਂ ਦੀ ਵਾਰੀ ਆ ਗਈ, ਤਾਂ ਬਾਈ ਬਚਦੇ ਅਸੀਂ ਵੀ ਨਹੀਂ ਹੈਗੇ। ਇਹ ਗੱਲ ਸਾਡੇ ਵੱਲ ਨੂੰ ਵੱਧਦੀ ਤੁਰੀ ਆਉਂਦੀ ਹੈ। ਅਸੀਂ ਬਹੁਤ ਚਿਰ ਦੇ ਬੋਲਦੇ ਆ ਰਹੇ ਹਾਂ ਵੀ ਬਾਈ ਸਾਡੀਆਂ ਜ਼ਮੀਨਾਂ ਨਹੀਂ ਰਹਿਣੀਆਂ। ਸਾਡੇ ਲੋਕਾਂ ਨੂੰ ਇਹ ਗੱਲ ਲੱਗਦੀ ਹੈ ਕਈ ਵਾਰ ਵੀ ਯਾਰ ਐਵੇਂ ਹੀ ਝੂਠ ਬੋਲੀ ਜਾਂਦੇ ਨੇ ਯਾਰ, ਐ ਜ਼ਮੀਨਾਂ ਕਿਵੇਂ ਨਹੀਂ ਰਹਿਣੀਆਂ? ਰਜਿਸਟਰੀ ਮੇਰੇ ਨਾਂ ਹੈ, ਇੰਤਕਾਲ ਮੇਰੇ ਨਾਂ ਹੈ, ਜੱਦੀ ਪੁਸ਼ਤੀ ਸਾਡੀ ਜ਼ਮੀਨ ਹੈ, ਆਹ ਜ਼ਮੀਨ ਕੌਣ ਰੋਕ ਲੂ? ਉਹ ਬਾਈ ਜੱਦੀ ਪੁਸ਼ਤੀ ਜ਼ਮੀਨਾਂ ਦੀ ਗੱਲ ਕਰ ਰਿਹਾ ਜਿਹੜੀ ਮੈਂ ਰੋਕ ਰਹੇ ਨੇ ਉਹ। ਇਸ ਕਰਕੇ ਇੱਥੇ ਵੱਡੀਆਂ ਧੜਵੈਲ ਕੰਪਨੀਆਂ ਉਤਰ ਰਹੀਆਂ ਨੇ। ਉਹ ਧੜਵੈਲ ਕੰਪਨੀਆਂ ਨੇ ਕਬਜ਼ਾ ਕਰਨਾ ਧੱਕੇ ਨਾਲ ਸਾਡੀਆਂ ਜ਼ਮੀਨਾਂ ਤੇ। ਆਹ ਮੁੱਖ ਮੰਤਰੀ ਭਗਵੰਤ ਮਾਨ ਰਬੜ ਦੀ ਮੋਹਰ ਬਣਿਆ ਹੋਇਆ ਹੈ, ਜਿਹੜੀਆਂ ਸਾਡੀਆਂ ਜ਼ਮੀਨਾਂ ਦਬਾਉਣ ਲੱਗ ਰਿਹਾ, ਸਾਡੀਆਂ ਜ਼ਮੀਨਾਂ ਉਹਨਾਂ ਹਾਕਮਾਂ ਦੇ ਮੂੰਹ ਦੇ ਵਿੱਚ ਪਾ ਰਿਹਾ ਭਰਾਵੋ। ਇਸ ਕਰਕੇ ਸਾਥੀਓ, ਅੱਜ ਵੱਡਾ ਹੱਲਾ ਸਾਡੀ ਜ਼ਮੀਨ ਤੇ ਆ ਗਿਆ। ਜੇ ਭਲਾ ਸਾਡੀ ਜ਼ਮੀਨ ਨਹੀਂ ਬਚਦੀ।